ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ,
ਬਾਬਾ ਆਪਾਂ ਨੂੰ ਲੱਗਦਾ ਸੱਚੀ ਕਰ ਲਿਆਉਣੀ ਪੈਣੀ, ਹਨੇਰਾ ਹੋ ਗਿਆ ਲੱਗਣਾ ਨਾ।
ਜਿੰਦੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕੋ ਹੀ ਬੱਚੇ ਵਾਲੀ ਆ ਤੇ ਬਾਕੀ ਦੋਵੇਂ ਬੱਚੇ ਤੋਂ ਬਿਨਾਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਜੀ।
ਤੇ ਅੱਜ ਤਿੰਨ ਫਿਰ
ਅੱਜ ਤਿੰਨ ਹਜ਼ਾਰ ਵੀਰ ਜੀ ਆਪਣੇ।
ਪਹਿਲਾਂ ਵੇਖ ਗਿਆ ਮਾਲ?
ਹਾਂਜੀ, ਵਿਕ ਗਿਆ ਵੀਰ ਜੀ, ਵਿਕ।
ਠੀਕ ਆ। ਤੇ ਇੱਕ ਅੱਜ ਇੱਕ ਬੱਚੇ ਵਾਲੀ, ਦੋ ਬੱਚੇ ਤੋਂ ਬਿਨਾਂ, ਹਨਾ?
ਹਾਂਜੀ ਹਰਪੀ ਜੀ, ਇੱਕ ਤਾਜੀ ਸੂਈ ਆ।
ਹਾਂਜੀ,
ਇਹਨੂੰ ਸੂਈ ਨੂੰ ਹਰਪੀ ਜੀ ਕੋਈ ਡੇਢ ਕੁ ਮਹੀਨਾ ਹੋ ਗਿਆ, ਦੋ ਲਾ ਕੇ ਲੈ ਜੇ ਕੋਈ।
ਠੀਕ ਆ,
ਤੇ ਉਹ ਜਮਾ ਉਹ ਤਿੰਨ ਸਾਹਣਿਆ ਜਮਾਂਦਰੂ ਪੱਕੇ ਤਿੰਨ ਹੀ ਚੱਲਦੇ ਉਹਦੇ।
ਠੀਕ ਆ। ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀ ਜੀ ਮੇਰਾ ਜਿੰਦਾ ਜੀ।
ਹਾਂਜੀ,
ਫੋਨ ਨੰਬਰ ਹੈਗਾ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ।
ਠੀਕ ਆ।
ਐਡਰੈਸ ਹੈਗਾ ਵੀ ਜੀ ਆਪਣਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ।
ਹਾਂਜੀ, ਤੇ ਸ਼ਹਿਰ ਦੇ ਲਾਗੇ ਹੀ ਆ ਬਿਲਕੁਲ ਗਏ।
ਹਾਂਜੀ, ਸ਼ਹਿਰ ਚਾਰ ਕਿਲੋਮੀਟਰ ਪੈ ਜਾਂਦਾ ਵੀਰ ਜੀ।
ਹਾਂਜੀ
ਤੇ ਤਰਨਤਾਰਨ ਰੋਡ ਜਿਹੜਾ ਆਪਣਾ ਪਹਿਲਾ ਪੁਰਾਣਾ, ਉਹ ਤੇ ਵੀ ਜੀ ਪਿੰਡ ਗਰਵਾਲੀ ਪੈਂਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਕਰੀਏ ਫਿਰ ਸ਼ੁਰੂ।
ਹਾਂਜੀ ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਵੀਰ ਜੀ ਨੂੰ ਸੂਈ ਨੂੰ?
ਇਹ ਯਾਰ ਜੀ ਦਸ ਕੁ ਦਿਨ ਹੋ ਗਏ ਸੂਈ ਨੂੰ।
ਦਸ ਕੁ ਦਿਨ ਹੋ ਗਏ ਆ ਸੂਈ ਨੂੰ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਤਿਆਰ ਜੇ ਇਹਦੇ ਕੋਲ?
ਇਹਦੇ ਕੋਲੇ ਹਰਪੀ ਜੀ ਆਪਾਂ ਮੁੱਲ ਵੀ ਨਿਗਾਇਆ ਪਾਉਣਾ ਤੇ ਦੁੱਧ ਜਿਹੜਾ ਹੈਗਾ ਇਹਦੇ ਕੋਲ ਹਰਪੀ ਜੀ ਰਹਿ ਰਸਮ ਦਾ ਟਾਈਮ ਆ, ਪਾਈਆ ਦਾ ਝੂਠ ਨਹੀਂ ਮਾਰਨਾ।
ਦੁੱਧ ਜਿੰਨਾ ਬਿਲਕੁਲ ਸਹੀ ਹੈਗਾ ਉਹਨਾਂ ਦੱਸੀਏ ਪੂਰਾ। ਅੱਛਾ, ਅੱਠ ਕਿਲੋ ਹੈਗਾ ਪੱਕਾ ਦੁੱਧ।
ਦੁੱਧ ਅੱਠ ਕਿਲੋ, ਅੱਠ ਕਿਲੋ। ਹਾਂਜੀ।
ਤੋਰੋ ਫਿਰ ਇੱਕ ਵਾਰੀ ਨੂੰ।
ਇਹ ਹਰਪੀ ਜੀ ਆਪਾਂ ਇਹਦਾ
ਬਾਕੀ ਕੋਈ ਵੀਰ ਆਵੇ, ਅੱਠ ਕਿਲੋ ਦੁੱਧ ਹੋਵੇ ਤੇ ਲੈ ਜੇ, ਨਹੀਂ ਤੇ ਇੱਥੇ ਰਹਿਣ ਦੇ, ਹਨਾ?
ਹਰਪੀ ਜੀ ਇਹਨੇ ਨਾ ਅੱਠ ਕਿਲੋ ਦੁੱਧ ਦਿੱਤਾ ਦਸ ਦਿਨਾਂ ਦੀ ਸੂਈ ਨੂੰ, ਤੇ ਦੇਣਾ ਕਿੰਨੇ ਆ?
ਠੀਕ ਆ, ਚਲੋ ਫਿਰ ਤੋਰ ਦੋ।
ਪਹਿਲਾ ਸੂਆ ਹਰਪੀ ਜੀ।
ਆ ਜਾਓ, ਲੈ ਆਓ ਜੀ। ਚਲੋ ਲੈ ਜਾਓ।
ਹਰਪੀ ਜੀ ਠੰਡੀ ਠੰਡੀ ਆ, ਕੋਈ ਉਹੋ ਜਿਹੀ ਗੱਲਬਾਤ ਨਹੀਂ, ਠੰਡੀ ਹੋਊਗੀ।
ਠੀਕ ਹੈ।
ਹਾਂਜੀ
ਤੇ ਥਣ ਥੁਣ ਪੂਰੇ ਜੇ?
ਹਰਪੀ ਜੀ ਸੂਈ ਸਵਾਈ ਆ, ਜਿਹਨੇ ਰੁਪਈਏ ਦੇਣੇ ਆਪਣੀ ਤਸੱਲੀ ਕਰੇ।
ਹਾਂਜੀ,
ਅਸੀਂ ਕਰਕੇ ਲਏ ਆ, ਅਗਲੇ ਦਾ ਫਰਜ਼ ਬਣਦਾ ਆਪਣੀ ਕਰਕੇ ਖੜੇ।
ਠੀਕ ਹੈ, ਠੀਕ ਹੈ।
ਹਾਂਜੀ
ਕਿਉਂਕਿ ਥੋੜਾ ਜਿਹਾ ਆਪਾਂ ਨੂੰ ਨਿੱਕੀ ਬਾਈ ਦਾ ਲੱਗਦਾ ਨਾ ਕਈ ਵਾਰੀ ਆਪਸ਼ਨ ਠੀਕ ਹੈ, ਠੀਕ ਹੈ, ਠੀਕ ਹੈ।
ਹਰਪੀ ਜੀ ਉਦਾਂ ਹੀ ਆ, ਤੁਹਾਡੇ ਆਉਂਦਾ ਬੈਠੀ ਸੀ ਨਾ ਤੇ ਉਹ ਉਧਰ ਨੂੰ ਭਲਜੀ ਹੋ ਗਈ। ਹਾਂਜੀ।
ਤੇ ਮੁੱਲ ਫਿਰ ਇਹਦਾ
ਮੁੱਲ ਰੁਪਈਏ ਨਿਗਾਹ ਜਿਹਾ ਪਾ ਦੇਣਾ ਸਤਾਰਾਂ ਹਜ਼ਾਰ ਰੁਪਈਏ।
ਕਿੰਨਾ? ਸਤਾਰਾਂ ਹਜ਼ਾਰ।
ਹਾਂਜੀ, ਹਜ਼ਾਰ ਕਰਦਾ ਸੋਲਾਂ ਦੇ ਦਾ।
ਛੋਟ ਛਾਟ ਮੌਕੇ ਤੇ ਹੋ ਜਾਊਗੀ ਹੋਰ। ਠੀਕ ਹੈ, ਸੋਲਾਂ ਹਜ਼ਾਰ ਦੀ। ਆਹ ਬੱਚਾ ਜੇ ਇਹਦਾ, ਤੇ ਥਾਣੇ ਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ।
ਹਾਂਜੀ ਹਾਂਜੀ।
ਠੀਕ ਹੈ, ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਆ ਵੀ ਤੁਹਾਨੂੰ ਦਿਖਾ ਦਈਏ। ਕਿੰਨਾ ਜੇ ਇਹਦੇ ਕੋਲ ਦੁੱਧ?
ਹਰਪ੍ਰੀਤ ਜੀ, ਇਹਦੇ ਕੋਲ ਦੁੱਧ ਪੱਕਾ ਦੁੱਧ ਸੱਤ ਕਿਲੋ ਜੀ।
ਬਿਲਕੁਲ ਪੱਕਾ ਦੁੱਧ ਜਿਹੜਾ, ਪੱਕਾ ਓਰੀਜਨਲ ਦੁੱਧ ਹੈਗਾ ਸੱਤ ਕਿਲੋ।
ਮੈਂ ਨਾ ਇੱਥੇ ਜਿਹੜੀ ਚਵਾ ਕੇ ਦੇਣੀ ਹਰਪ੍ਰੀਤ ਜੀ, ਇੱਥੇ ਆਪਣੀ ਚੋ ਕੇ ਦੋ ਟਾਈਮ ਲਓ।
ਠੀਕ ਹੈ ਜੀ,
ਜਿਹਨੂੰ ਬਾਰ ਬਾਰ ਆਖੀਦਾ ਆਪਾਂ ਵੀਡੀਓ ਦੇ ਵਿੱਚ, ਉਹਨਾਂ ਡੰਗਰ ਨਹੀਂ ਆਪਾਂ ਦੱਸਦੇ ਜਿੰਨਾ ਦੁੱਧ ਰੀ ਆਖੀਦਾ ਵੀ ਆਪਣਾ ਝੋਟੀ ਦਾ
ਤੋਰੋ ਫਿਰ ਇਹਨੂੰ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਤੁਹਾਡੀ ਸਹੀ ਗੱਲ ਜੇ। ਉਹਨਾਂ ਆਪਾਂ ਦੁੱਧ ਬਾਰੇ ਨਹੀਂ ਪੁੱਛੀਦਾ, ਜਿੰਨਾ ਇਹੀ ਕਹੀਦਾ ਕਿ ਆਪਣੀ ਚੁਆਈ ਕਰਕੇ ਖੜੋ।
ਕਰੋ।
ਤੇ ਸਾਰੇ ਵੀਰਾਂ ਨੂੰ ਬੇਨਤੀ ਵੀ ਸਾਡੀ ਗੱਲ ਤੇ ਵੀ ਜ਼ਰੂਰ ਗੌਰ ਕਰਿਆ ਕਰੋ।
ਹਾਂ,
ਚਲੋ ਲੈ ਜਾਓ ਫਿਰ।
ਬਿਊਟੀ ਬੈੜੀ ਬਹੁਤ ਵਧੀਆ ਹਰਪ੍ਰੀਤ ਜੀ।
ਬਾਕੀ ਕੱਦ ਕਾਠ ਇਹਦਾ ਚੰਗਾ ਉੱਚਾ ਵਾ। ਆ ਜਾਓ, ਲੈ ਆਓ ਫਿਰ।
ਹਰਪ੍ਰੀਤ ਨੂੰ ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਇਦਾਂ ਹੀ ਚੋਣੀ।
ਠੀਕ ਆ,
ਹਾਂ, ਉਹ ਤਾਂ ਸਾਫ ਸੁਥਰੀ।
ਚਲੋ ਲੈ ਜਾਓ ਫਿਰ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਵਾ।
ਹੂੰ
ਤੇ ਇਹਦਾ ਫਿਰ ਮੁੱਲ
ਇਹ ਵੀ ਹਰਪ੍ਰੀਤ ਜੀ ਆਪਾਂ ਸੋਲਾਂ ਦੀ ਦੇ ਦਾਂਗੇ, ਸਾਢੇ ਪੰਦਰਾਂ ਦੀ ਦੇ ਦਾਂਗੇ ਹਰਪ੍ਰੀਤ ਜੀ।
ਸੋਲਾਂ ਹਜ਼ਾਰ ਦੀ, ਪੂਰੇ ਪੰਦਰਾਂ ਹੀ ਦੇ ਦਈਏ ਕਿ ਸਾਢੇ ਪੰਦਰਾਂ ਦਾ ਕੀ ਹੈ।
ਸ਼ੌਰਟ ਹੀ ਹੋਣੀ ਉਹ ਚ ਹਰਪ੍ਰੀਤ ਜੀ ਕੋਈ ਦੋ ਸੌ ਰੁਪਏ।
ਠੀਕ ਹੈ ਜੀ।
ਸਾਫ ਸੁਥਰੀ ਯਾਰ ਮਾਂ ਨਾ ਵੀਰ ਜੀ, ਕੋਈ ਰੱਸੀ ਪਾਉਣ ਦੀ ਲੋੜ ਨਹੀਂ।
ਤੇ ਆਹ ਜਿਹੜੀ ਗਾਂ ਜੇ?
ਇਹਦੇ ਬਾਅਦ ਹਰਪ੍ਰੀਤ ਜੀ ਪੱਕੇ ਤਿੰਨ ਥਾਂ ਇਹਦੇ।
ਅੱਛਾ, ਤਿੰਨ ਹੀ ਥਣ ਚੱਲਦੇ ਇਹਦੇ।
ਹਾਂਜੀ, ਦੁੱਧ ਹਰਪ੍ਰੀਤ ਜੀ ਇਹਦੇ ਕੋਲੇ ਪੱਕਾ ਦੁੱਧ ਹੋਊਗਾ ਪੰਜ ਸਾਢੇ ਪੰਜ ਕਿਲੋ।
ਦੁੱਧ ਕਿੰਨਾ ਇਹਦੇ ਕੋਲ ਹੈਗਾ? ਪੱਕਾ ਦੁੱਧ?
ਇੱਥੇ ਜਿਹੜਾ ਚੋ ਲੈਣਾ
ਤੋਰ ਦੋ ਫਿਰ ਇਹਨਾਂ ਨੂੰ। ਪੰਜ ਕਿੱਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ। ਬਾਕੀ ਚਵਾਈ ਤੁਸੀਂ ਆਪ ਕਰਕੇ ਖੜਨੀ ਆ। ਅਸੀਂ ਤੇ ਹਰ ਕਿਸੇ ਵੀਡੀਓ 'ਚ ਆਪਣੀ ਵੱਲੋਂ ਹਰ ਕਿਸੇ ਵੀਰ ਨੂੰ ਸਮਝਾਉਣ ਦੀ ਕੋਸ਼ਿਸ਼ ਕਰੀਦੀ ਆ। ਲੈ ਜਾਓ। ਤੇ ਇਹਦਾ ਭਾਅ ਵੀ ਫਿਰ ਨਿੱਕਾ ਜਿਹਾ ਪਾਉਣਾ ਫਿਰ।
ਹਰਪ੍ਰੀਤ ਜੀ, ਉਹਨੇ ਦਾ ਜਿੰਨਾ ਇਹਨੇ ਦੁੱਧ ਦੇਣਾ ਉਹਨੇ ਦੀ ਭਾਵੇਂ ਪੀ ਕੇ ਵੀ ਛੱਡ ਦੇ ਬੰਦਾ।
ਠੀਕ ਆ। ਬਾਕੀ ਚਲੋ ਇਹ ਘਰ ਦਾ ਚਾਹ ਪਾਣੀ ਦਾ ਸਾਰੀ ਜਾਊਗੀ। ਸਾਰੇ ਵੀਰ ਜਿਹੜੇ ਨਹੀਂ ਹੁੰਦੇ ਕੋਈ ਚਾਲੀ ਪੰਜਾਹ ਹਜ਼ਾਰ ਖਰਚਣ ਵਾਲੇ, ਕਈਆਂ ਨੂੰ ਹੁੰਦਾ ਕਿ ਚਲੋ ਸਾਡਾ ਘਰ ਦਾ ਦੁੱਧ ਦਾ ਸਰਕਲ ਚੱਲੀ ਜਾਵੇ, ਜਿਹੜਾ ਚਾਹ ਪਾਣੀ ਬਣੀ ਜਾਵੇ। ਤੇ
ਹਰਪ੍ਰੀਤ ਸੀਲੀਆਂ ਬੜੀਆਂ ਵੱਛੀ ਦੀਆਂ।
ਠੀਕ ਹੈ ਜੀ।
ਹਾਂ, ਚੋਣ ਚਾਣ ਬੜੀ।
ਤੇ ਇਹਦਾ ਫਿਰ ਮੁੱਲ ਪੈਂਹਠ ਸੌ ਦੀ ਕਿ ਵਿੱਚੋਂ ਕਰਨਾ ਘੁਮਾਣ?
ਪੈਂਹਠ ਸੌ ਦੀ। ਹਾਂਜੀ, ਇਹ ਚੋਂ ਕੀ ਮਾਂ ਕਰਾਂ,
ਵੇਖ ਲਓ ਜੇ ਛੇ ਦੀ ਦੇਣੀ ਜੇ ਤੇ।
ਮੌਕੇ ਤੇ ਛੋਟ ਛਾਟ ਕਰਦਾ।
ਠੀਕ ਆ, ਤੇ ਠੀਕ ਹੈ ਵੀਰ ਜੀ ਫਿਰ।
ਇਹੋ ਹਰਪ੍ਰੀਤ ਜੀ, ਜਿਹੜੀ ਚੀਜ਼ ਆਪਣੀ ਚੋਗੇ ਖੜੋ, ਆਪਣੀ ਰਮਾਨ ਨਾਲ ਤਸੱਲੀ ਕਰਕੇ ਖੜੋ, ਬਾਅਦ ਚੋਂ ਕਿਸੇ ਨੂੰ ਕਹਿਣ ਨਾਲੋਂ।
ਬਾਕੀ ਚਲੋ ਅੱਗੇ ਆਪਾਂ ਬੇਨਤੀ ਕੀਤੀ ਇਹੀ। ਹਾਂਜੀ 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 ਹਾਂਜੀ, ਠੀਕ ਹੈ ਵੀਰ ਜੀ।
ਹਾਂਜੀ।